ਅਧਿਆਪਕਾਂ ਨੂੰ ਧੱਕਾ ਦੇਣ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇਹ ਨਿਕੰਮੀ ਸਰਕਾਰ ਮੁਰਦਾਬਾਦ! ਅਧਿਆਪਕਾਂ ਨਾਲ ਧੱਕਾ।
ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di ਚੈਨਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਹਰ ਰੋਜ਼ ਨਵੀਂ ਅਪਡੇਟ ਮਿਲਦੀ ਰਹੇ। ਆਓ ਤੁਹਾਨੂੰ ਲੈ ਚੱਲਦੇ ਹਾਂ ਅੱਜ ਦੀ ਖਬਰ ਵੱਲ, ਜਿੱਥੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ Kot Ise Khan ਵਿਖੇ ਅਧਿਆਪਕ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ। ਮਾਮਲਾ ਸਫਾਈ ਸੇਵਕ ਦੀ ਹੋਈ ਮੌਤ ਦਾ ਸੀ, ਜਿੱਥੇ ਮੁੱਖ ਅਧਿਆਪਕਾ ਕੋਲੋਂ 4 ਲੱਖ ਰੁਪਏ ਡਰਾ ਧਮਕਾ ਕੇ ਦੇਣ ਦਾ ਸੀ। ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਨਾਲ ਹੋਈ ਮੀਟਿੰਗ ਤੋਂ ਬਾਅਦ ਧਰਨੇ ਨੂੰ ਕੀਤਾ ਸਮਾਪਤ। ਪੂਰੀ ਖਬਰ। ਸਰਕਾਰੀ ਸਕੂਲਾਂ ਦੀਆਂ ਛੁੱਟੀਆਂ ਸਮਾਪਤ ਹੋਣ ਤੋਂ ਪਹਿਲਾਂ ਹੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਕਿ ਸਕੂਲਾਂ ਦੀ ਸਾਫ਼ ਸਫਾਈ ਕਰਵਾਈ ਜਾਵੇ, ਜਿਸ ਦੇ ਆਧਾਰ ਤੇ Kot Ise Khan ਵਿਖੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ Kot Ise Khan ਦੇ ਮੁੱਖ ਅਧਿਆਪਕਾ ਵੱਲੋਂ ਸਕੂਲ ਵਿੱਚ ਸਾਫ਼ ਸਫਾਈ ਦੀ ਡਿਊਟੀ ਲਗਾਈ ਗਈ ਸੀ ਕਿ ਉਹ ਸਾਫ਼ ਸਫਾਈ ਕਰਨ, ਜਿਸ ਦੇ ਸਬੰਧ ਵਿੱਚ ਸਫਾਈ ਸੇਵਕਾਂ ਵੱਲੋਂ ਸਫਾਈ ਕੀਤੀ ਜਾ ਰਹੀ ਸੀ। ਸਫਾਈ ਕਰਦੇ ਹੋਏ ਪਾਣੀ ਵਾਲੀ ਟੈਂਕੀ ਨੂੰ ਸਾਫ਼ ਕਰਨ ਸਮੇਂ ਸਫਾਈ ਸੇਵਕ ਦੀ ਅਚਾਨਕ ਮੌਤ ਹੋ ਜਾਂਦੀ ਹੈ। ਮੌਤ ਹੋ ਜਾਣ ਦੇ ਸਮੇਂ Kot Ise Khan ਦੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦੀ ਹੈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੋਗਾ ਦੇ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਅਤੇ 174 ਦੀ ਕਾਰਵਾਈ ਪਾਈ ਜਾਂਦੀ ਹੈ। ਪਰ ਬਾਅਦ ਵਿੱਚ ਜਦੋਂ ਲਾਸ਼ ਦਾ ਪੋਸਟਮਾਰਟਮ ਹੋ ਕੇ Kot Ise Khan ਪਹੁੰਚਦੀ ਹੈ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਲਾਸ਼ ਦਾ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਅਤੇ ਸਕੂਲ ਦੇ ਸਾਹਮਣੇ ਹੀ ਧਰਨਾ ਲਗਾ ਦਿੱਤਾ ਜਾਂਦਾ ਹੈ, ਜਿਸ ਤੇ ਪ੍ਰਸ਼ਾਸਨ ਵੱਲੋਂ ਮੁੱਖ ਅਧਿਆਪਕਾ ਤੇ ਪ੍ਰਭਾਵ ਪਾ ਕੇ 4 ਲੱਖ ਰੁਪਏ ਪਰਿਵਾਰਕ ਮੈਂਬਰਾਂ ਨੂੰ ਦਵਾਏ ਜਾਂਦੇ ਹਨ, ਜਿਸ ਨੂੰ ਲੈ ਕੇ ਅੱਜ ਜਥੇਬੰਦੀਆਂ ਵੱਲੋਂ Kot Ise Khan ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਧਰਨਾ ਦਿੱਤਾ ਗਿਆ। ਜਥੇਬੰਦੀਆਂ ਦੇ ਆਗੂਆਂ ਨੇ ਗੱਲਬਾਤ ਕਰਦੇ ਹੋਏ ਪ੍ਰਸ਼ਾਸਨ ਵੱਲੋਂ ਇਹ ਮੁੱਖ ਅਧਿਆਪਕਾਂ ਨਾਲ ਧੱਕਾ ਕੀਤਾ ਗਿਆ ਹੈ, ਕਿਹਾ ਕਿ 4 ਲੱਖ ਰੁਪਏ ਜਬਰੀ ਦਵਾਇਆ ਗਿਆ ਹੈ, ਜਿਸ ਦਾ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ।
ਇਨਸਾਫੀ ਹੈ, ਇਸੇ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ।
ਇਸ ਦੇ ਸਬੰਧ ਵਿੱਚ ਜਦੋਂ Kot Ise Khan ਦੇ ਨਾਇਬ ਤਹਿਸੀਲਦਾਰ ਗੁਰਤੇਜ ਸਿੰਘ ਗਿੱਲ ਵੱਲੋਂ ਵੀ ਧਰਨਾਕਾਰੀਆਂ ਕੋਲੇ ਪਹੁੰਚ ਕੇ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਇੱਕ 5 ਮੈਂਬਰੀ ਕਮੇਟੀ ਮੋਗਾ ਦੇ ਡਿਪਟੀ ਕਮਿਸ਼ਨਰ ਨਾਲ ਇੱਕ ਮੀਟਿੰਗ ਕਰਵਾਈ ਜਾਂਦੀ ਹੈ, ਜਿੱਥੇ ਮਾਣਯੋਗ ਡਿਪਟੀ ਕਮਿਸ਼ਨਰ ਵੱਲੋਂ ਜਥੇਬੰਦੀਆਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਉਹ ਇੱਕ ਹਫ਼ਤੇ ਵਿੱਚ ਪੰਜਾਬ ਸਰਕਾਰ ਨੂੰ ਪੱਤਰ ਜਾਰੀ ਕਰਨਗੇ, ਜਿਸ ਵਿੱਚ ਉਹ ਪੀੜਤਾਂ ਨੂੰ ਭਰਪਾਈ ਦਿਵਾਉਣ ਦੀ ਵੀ ਗੱਲ ਆਖੀ ਅਤੇ ਡਿਪਟੀ ਕਮਿਸ਼ਨਰ ਵੱਲੋਂ 2 ਮਹੀਨਿਆਂ ਦੇ ਵਿੱਚ ਵਿੱਚ ਇਨਸਾਫ ਦੇਣ ਦੀ ਗੱਲ ਕੀਤੀ, ਜਿਸ ਤੇ ਧਰਨਾਕਾਰੀਆਂ ਦੀ ਸਹਿਮਤੀ ਬਣ ਗਈ ਤੇ ਧਰਨੇ ਨੂੰ ਸਮਾਪਤ ਕੀਤਾ ਗਿਆ।
ਸੋ ਸਕੂਲਾਂ ਦੇ ਵਿੱਚ ਪਹਿਲੀ ਗੱਲ ਤਾਂ ਪ੍ਰਿੰਸੀਪਲ, ਹੈੱਡਮਾਸਟਰਾਂ ਦੀ ਘਾਟ ਹੈ। ਅੱਜ ਸਾਰੇ ਹੀ ਉਸ ਤੋਂ ਹੇਠਲੇ ਕੇਡਰ ਦੇ ਕਰਮਚਾਰੀ ਸਕੂਲ ਮੁਖੀ ਦੀਆਂ ਡਿਊਟੀਆਂ ਨਿਭਾ ਰਹੇ ਨੇ। ਜੇ ਉਹ ਪ੍ਰਾਇਮਰੀ ਟੀਚਰ ਹੈ, ਜਿਵੇਂ ਮੇਰੇ ਸਾਥੀ ਪਹਿਲਾਂ ਗੱਲ ਕਰਕੇ ਗਏ ਸੀ ਸ਼ਰਮਾ ਜੀ, ਉਹ ਸੀਐਚਡੀ ਦੀ ਤੱਕ ਦੀ ਡਿਊਟੀ ਨਿਭਾ ਰਹੇ ਨੇ। ਸੀਐਚਡੀ ਹੈ ਜਿਹੜਾ, ਉਹ ਬੀਪੀਓ ਦੀ ਡਿਊਟੀ ਨਿਭਾ ਰਿਹਾ ਹੈ। ਇੱਕ ਲੈਕਚਰਰ ਸਕੂਲ ਹੈੱਡ ਪ੍ਰਿੰਸੀਪਲ ਦੀ ਡਿਊਟੀ ਨਿਭਾ ਰਿਹਾ ਹੈ, ਮਾਸਟਰ ਕੇਡਰ ਹੈੱਡਮਾਸਟਰ ਦੀ ਡਿਊਟੀ ਨਿਭਾ ਰਿਹਾ ਹੈ।
ਪਰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜੇਕਰ ਡਿਪਟੀ ਕਮਿਸ਼ਨਰ ਵੱਲੋਂ ਇਨਸਾਫ ਨਾ ਦਿੱਤਾ ਗਿਆ ਤਾਂ ਜਥੇਬੰਦੀਆਂ ਵੱਲੋਂ ਆਉਣ ਵਾਲਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਅਤੇ ਮੋਗਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਹੀ ਧਰਨਾ ਲਗਾ ਦਿੱਤਾ ਜਾਵੇਗਾ। ਆਓ ਕਰਦੇ ਹਾਂ ਵੱਖ-ਵੱਖ ਆਗੂਆਂ ਦੇ ਨਾਲ ਗੱਲਬਾਤ। ਦੇਖਦੇ ਰਹੋ news punjab di ਚੈਨਲ। ਧੰਨਵਾਦ।
ਅਧਿਆਪਕਾਂ ਨੂੰ ਸਿੱਖਿਆ ਦੇਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇਹ ਨਿਕੰਮੀ ਸਰਕਾਰ ਮੁਰਦਾਬਾਦ। ਅਧਿਆਪਕਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ।
ਹਾਂਜੀ ਬਾਈ ਜੀ, ਦਿਓ ਜਾਣਕਾਰੀ, ਜਿਹੜਾ ਤੁਹਾਡੇ ਵੱਲੋਂ ਅੱਜ ਧਰਨਾ ਦਿੱਤਾ ਗਿਆ ਸੀ, ਤੁਸੀਂ ਬਾਅਦ ਚ ਡੀਸੀ ਦਫ਼ਤਰ ਵੀ ਮਿਲਣ ਗਏ ਸੀ, ਕੀ ਕਿਹਾ ਗਿਆ ਉਹਨਾਂ ਨੂੰ, ਕੀ ਆਸ਼ਵਾਸਨ?
ਅਸੀਂ ਸਰ ਸਮੂਹ ਅਧਿਆਪਕ ਜਥੇਬੰਦੀਆਂ ਵੱਲੋਂ ਆਪਣੀ ਪੰਜ ਮੈਂਬਰੀ ਕਮੇਟੀ ਤੇ ਨਾਲ ਸਾਡੇ ਪੀੜਤ ਜਿਹੜੇ ਆਪਣੇ ਪ੍ਰਿੰਸੀਪਲ ਮੈਡਮ ਕਿਰਨਪਾਲ ਕੌਰ ਜੀ, ਉਹਨਾਂ ਨੂੰ ਨਾਲ ਲੈ ਕੇ ਡੀਸੀ ਦਫ਼ਤਰ ਡੀਸੀ ਸਾਹਿਬ ਨੂੰ ਮਿਲ ਕੇ ਆਏ ਆ। ਉਹਨਾਂ ਦੇ ਨਾਲ ਸੰਖੇਪ ਨਾਲ ਗੱਲ ਕੀਤੀ ਗਈ ਕਿ ਇਸ ਤੋਂ ਬਾਅਦ ਤਾਂ ਫਿਰ ਸਾਡੇ ਸਿੱਖਿਆ ਵਿਭਾਗ ਕੀ ਕਿਸੇ ਹੋਰ ਦਫ਼ਤਰ ਦੇ ਵਿੱਚ ਵੀ ਕਿਸੇ ਇੰਚਾਰਜ ਦੀ, ਕਿਸੇ ਮੁਖੀ ਦੀ ਹਿੰਮਤ ਨਹੀਂ ਪਵੇਗੀ ਕਿ ਅਸੀਂ ਕਿਸੇ ਨੂੰ ਕੰਮ ਲਈ ਕਹਿ ਸਕੀਏ। ਤਾਂ ਇਸ ਵਾਸਤੇ ਫਿਰ ਉਹਨਾਂ ਨੇ ਸਾਨੂੰ ਸਿਰਫ ਆਸ਼ਵਾਸਨ ਦਵਾਇਆ ਕਿ ਜਦੋਂ ਮੈਂ ਤਰਨਤਾਰਨ ਡੀਸੀ ਸੀ ਤਾਂ ਉੱਥੇ ਵੀ ਇੱਕ ਅਜਿਹੀ ਘਟਨਾ ਜਿਹੜੀ ਵਾਪਰੀ ਸੀ ਤੇ ਮੈਂ ਉਹਨਾਂ ਦੀ ਸਹਾਇਤਾ ਦੇ ਲਈ ਕੰਮ ਕੀਤਾ ਸੀ, 4 ਲੱਖ ਰੁਪਈਆ ਜਿਹੜਾ ਉਸ ਪਰਿਵਾਰ ਨੂੰ ਦਵਾਇਆ ਸੀ। ਸਾਡੇ ਨਾਲ ਵੀ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਕਿ 1.5 ਮਹੀਨੇ, 2 ਮਹੀਨੇ ਦੇ ਵਿੱਚ ਵਿੱਚ ਇਸ ਪਰਿਵਾਰ ਨੂੰ ਵੀ ਜੋ ਧੱਕੇ ਦੇ ਨਾਲ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ 4 ਲੱਖ ਰੁਪਈਆ ਜਤਿੰਦਰ ਕੁੱਕੂ ਜੀ ਦੇ ਪਰਿਵਾਰ ਨੂੰ ਦਵਾਇਆ ਗਿਆ, ਉਹ 4 ਲੱਖ ਰੁਪਈਆ ਜਿਹੜਾ ਕਿਸੇ ਨਾ ਕਿਸੇ ਢੰਗ ਦੇ ਰਾਹੀਂ ਵਾਪਸ ਦਵਾ ਕੇ ਇਸ ਪਰਿਵਾਰ ਦੀ ਜਿਹੜੀ ਭਰਪਾਈ ਉਹ ਕੀਤੀ ਜਾਵੇਗੀ। ਪਰ ਅਸੀਂ ਜਥੇਬੰਦੀਆਂ ਵੱਲੋਂ ਇਸ ਫੈਸਲੇ ਨੂੰ ਜਿਹੜਾ ਉਹ ਪਾਸੇ ਕਰਦੇ ਹੋਏ ਨਵਾਂ ਐਲਾਨ ਕਰਦੇ ਹਾਂ ਕਿ ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਡੀਸੀ ਦਫ਼ਤਰ ਵੱਲੋਂ ਸਾਨੂੰ ਉਸ ਫੈਸਲੇ ਦੀ ਕਾਪੀ ਜਿਹੜੀ ਨਹੀਂ ਦਿੱਤੀ ਜਾਂਦੀ ਤੇ ਨਾਲ ਹੋਰ ਭਰੋਸਾ ਜਿਹੜਾ ਪੁਖਤਾ ਨਹੀਂ ਕੀਤਾ ਜਾਂਦਾ, ਤਾਂ 10 ਜੁਲਾਈ ਨੂੰ ਅਸੀਂ ਡੀਸੀ ਦਫ਼ਤਰ ਦੇ ਵਿੱਚ ਇੱਕ ਵਿਸ਼ਾਲ ਜਿਹੜਾ ਧਰਨਾ ਜਿਹੜਾ ਉਹ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਇਕੱਲੀਆਂ ਅਧਿਆਪਕ ਜਥੇਬੰਦੀਆਂ ਨਹੀਂ, ਅਸੀਂ ਮੋਗੇ ਜ਼ਿਲ੍ਹੇ ਦੀਆਂ ਹੋਰ ਵੀ ਕਾਨੂੰਨ ਪਸੰਦ ਜਥੇਬੰਦੀਆਂ, ਲੜਾਕੂ ਜਥੇਬੰਦੀਆਂ, ਉਹਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਧਰਨਾ ਦੇਣ ਜਾ ਰਹੇ ਹਾਂ। ਸੋ ਅਸੀਂ ਇੱਥੇ ਮੰਗ ਵੀ ਕਰਦੇ ਹਾਂ ਪ੍ਰਸ਼ਾਸਨ ਵੱਲੋਂ, ਪ੍ਰਸ਼ਾਸਨ ਤੋਂ, ਆਪਣੇ ਸਮੁੱਚੀਆਂ ਅਧਿਆਪਕ ਜਥੇਬੰਦੀਆਂ ਵੱਲੋਂ ਕਿ ਅੱਗੇ ਤੋਂ ਸਰਕਾਰ ਤੋਂ ਭਾਵੇਂ ਕੋਈ ਅਗਵਾਈ ਮੰਗੋ ਜਾਂ ਕੋਈ ਨਿਯਮ ਬਣਾਓ, ਕਿਸੇ ਹੋਰ ਸੰਸਥਾ ਦੇ ਵਿੱਚ, ਸਕੂਲ ਦੇ ਵਿੱਚ ਜਾਂ ਹੋਰ ਦਫ਼ਤਰ ਦੇ ਵਿੱਚ ਅਜਿਹੀ ਘਟਨਾ ਦਾ ਸਾਹਮਣਾ ਜਿਹੜਾ ਉਹ ਮੁਲਾਜ਼ਮਾਂ ਨੂੰ ਨਾ ਕਰਨਾ ਪਵੇ।
ਦੇਖੋ ਜੀ, ਪਹਿਲਾ ਦਿਨ ਸੀ, ਅਧਿਆਪਕ ਜਿਹੜੇ ਸੀ, ਸਾਰੇ ਪੰਜਾਬ ਦੇ ਅਧਿਆਪਕ ਜਿਹੜੇ ਸੀਗੇ, ਬੜੇ ਉਹਨਾਂ ਨੂੰ ਚਾਅ ਸੀਗਾ ਵੀ 1 ਜੁਲਾਈ ਨੂੰ ਜਿਹੜਾ ਸਕੂਲ ਖੁੱਲੂਗਾ ਤੇ ਅਸੀਂ ਜਿਹੜੇ ਸਾਡੇ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਵਧੀਆ ਸਿੱਖਿਆ ਦੇਣੀ ਹੈਗੀ ਆ ਜਾ ਕੇ। ਤੇ ਲੇਕਿਨ 28 ਤਰੀਕ ਨੂੰ Kot Ise Khan ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਆ, ਜਿਹਦੇ ਨਾਲ ਇੱਥੋਂ ਦੇ ਜਿਹੜੇ ਸਕੂਲ ਮੁਖੀ ਸੀਗੇ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਥਾਨਕ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਦਬਕੇ ਮਾਰ ਕੇ ਧੱਕੇ ਨਾਲ 4 ਲੱਖ ਰੁਪਏ ਦੀ ਜਿਹੜੀ ਹੈ ਉਗਰਾਹੀ ਕੀਤੀ ਗਈ ਆ। ਉਹਦਾ ਕਾਰਨ ਇਹ ਸੀ ਵੀ ਉਹਨਾਂ ਦੇ ਸਕੂਲ ਦੇ ਵਿੱਚ ਇੱਕ ਜਤਿੰਦਰ ਕੁੱਕੂ ਜੀ ਸੀਗੇ, ਉਹ ਜਿਹੜੇ ਹੈਗੇ ਆ ਆਰਜੀ ਤੌਰ ਤੇ ਇੱਥੇ ਜਿਹੜਾ ਹੈਗਾ ਚੌਂਕੀਦਾਰ ਦੀ ਸੇਵਾ ਨਿਭਾ ਰਹੇ ਸੀਗੇ ਔਰ ਇੱਕ ਸਰਕਾਰ ਵੱਲੋਂ ਇੱਕ ਚਿੱਠੀ ਜਾਰੀ ਹੋਈ ਸੀਗੀ DO secondary ਵੱਲੋਂ ਵੀ, DO primary ਵੱਲੋਂ, ਸਾਰੇ ਪੰਜਾਬ ਦੇ ਵਿੱਚ ਚਿੱਠੀਆਂ ਜਾਰੀ ਹੋਈਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਸਕੂਲ ਖੁੱਲ੍ਹਣ ਤੋਂ 2-3 ਦਿਨ ਪਹਿਲਾਂ ਤੁਸੀਂ ਜਿਹੜਾ ਹੈਗਾ ਮਿਡ ਡੇ ਮੀਲ ਨਾਲ ਸੰਬੰਧਿਤ ਜਿੰਨੇ ਭਾਂਡੇ ਆ, ਪਾਣੀ ਪੀਣ ਵਾਲੀ ਟੈਂਕੀ ਆ, ਉਹ ਸਾਫ਼ ਸਫਾਈ ਕਰਨੀ ਸੀ। ਔਰ ਉਹਦੇ ਤਹਿਤ ਜਿਹੜਾ ਹੈਗਾ ਮਿਡ ਡੇ ਮੀਲ ਵਾਲੇ ਇੱਥੇ ਜਿਹੜੇ ਹੈਗੇ ਆ ਵਰਕਰ ਇੱਥੇ ਆਏ ਆ, ਭਾਂਡੇ ਭੁੰਡੇ ਸਾਫ਼ ਕਰਨ ਵਾਸਤੇ ਆਏ ਤੇ ਗੇਟ ਕੀਪਰ ਜਿਹੜੇ ਕੁੱਕੂ ਜੀ ਸੀਗੇ, ਜਤਿੰਦਰ ਜੀ ਚੌਂਕੀਦਾਰ, ਉਹਨਾਂ ਨੇ ਗੇਟ ਖੋਲ੍ਹਿਆ। ਉਹਨਾਂ ਨੇ ਵੈਸੇ ਹੀ ਆਪਦੇ ਤੌਰ ਤੇ ਹੀ ਜਿਹੜੀ ਹੈਗੀ ਆ ਟੈਂਕੀ ਨੂੰ ਸਾਫ਼ ਕਰਨ ਲੱਗ ਪਏ ਤੇ ਅਚਾਨਕ ਹੀ ਗਰਮੀ ਜ਼ਿਆਦਾ ਹੋਣ ਕਰਕੇ ਔਰ ਕੁਛ ਉਹਨਾਂ ਦਾ ਸਰੀਰਕ ਤੌਰ ਤੇ ਕਮਜ਼ੋਰ ਵੀ ਸੀਗੇ ਤੇ ਗਰਮੀ ਨਾ ਝੱਲਦੇ ਹੋਏ ਉਹਨਾਂ ਦੀ ਕੁਦਰਤੀ ਮੌਤ ਹੋ ਗਈ। ਜਿਹੜਾ ਜਦੋਂ ਜਿਹੜੇ ਇੱਥੋਂ ਦੇ ਸਕੂਲ ਇੰਚਾਰਜ ਆ, ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਉਹਨਾਂ ਦੀ ਮੌਤ ਹੋ ਗਈ ਆ, ਉਹ ਆਪ ਤਾਂ ਇੱਥੇ ਹੈ ਨਹੀਂ ਸੀ, ਪਰ ਉਹਨਾਂ ਦੇ ਜਿਹੜੇ ਹਸਬੈਂਡ ਸੀਗੇ ਕੁਲਵਿੰਦਰ ਸਿੰਘ ਜੀ CHT, ਉਹਨਾਂ ਨੇ ਬੜਾ ਮਤਲਬ ਕਿ ਇਹਨੂੰ ਸੀਰੀਅਸਲੀ ਲਿਆ ਔਰ ਪਰਿਵਾਰ ਨਾਲ ਪੂਰੀ ਜਿਹੜੀ ਹੈਗੀ ਹਮਦਰਦੀ ਉਹਨਾਂ ਨੇ ਪ੍ਰਗਟ ਕੀਤੀ, ਜਤਾਈ, ਨਾਲ ਤੁਰੇ ਉਹਨਾਂ ਦੇ। ਪੋਸਟਮਾਰਟਮ ਕਰਾਉਣ ਵਾਸਤੇ ਉਹ ਨਾਲ ਗਏ ਆ। ਇੱਥੋਂ ਤੱਕ ਤਾਂ ਸਭ ਕੁਝ ਠੀਕ ਸੀਗਾ। ਜਦੋਂ ਪੋਸਟਮਾਰਟਮ ਕਰਾ ਕੇ ਜਦੋਂ ਇੱਥੇ ਆਏ ਆ, ਉਦੋਂ ਹੀ ਜਿਹੜੇ ਪਰਿਵਾਰ ਦੇ ਸੁਰ ਜਿਹੜੇ ਹੈਗੇ ਆ ਬਦਲ ਗਏ। ਕਿਸੇ ਨੇ ਉਹਨਾਂ ਨੂੰ ਚੱਕਤਾ ਵੀ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਕਰੋ ਤੇ ਜਿਹੜਾ ਹੈਗਾ, ਹਾਲਾਂਕਿ 174 ਦੀ ਕਾਰਵਾਈ ਹੋ ਚੁੱਕੀ ਸੀਗੀ, ਲੇਕਿਨ ਫੇਰ ਵੀ ਉਹ ਪਰਿਵਾਰ ਨੇ ਇੱਥੇ ਜਿਹੜਾ ਹੈਗਾ ਲਾਸ਼ ਰੱਖ ਕੇ ਕਿਸੇ ਦੇ ਕਹੇ ਤੇ ਕਿਸੇ ਦੀ ਚੱਕ ਦੇ ਵਿੱਚ ਆ ਕੇ ਇੱਥੇ ਲਾਸ਼ ਜਿਹੜਾ ਹੈਗਾ ਸਕੂਲ ਦੇ ਸਾਹਮਣੇ ਰੱਖ ਕੇ ਕੁੜੀ ਸਿਖਾ ਤੇ ਉਹਨਾਂ ਤੋਂ ਮੰਗ ਕਰਨ ਲੱਗ ਪਏ ਵੀ ਸਾਨੂੰ ਇੰਨੇ ਪੈਸੇ ਦਓਗੇ ਤਾਂ ਫੇਰ ਅਸੀਂ ਸ਼ਿਸ਼ਕਾਰ ਕਰਨਾ। ਔਰ ਇਹਦੇ ਇਵਜ਼ ਦੇ ਵਿੱਚ ਜਿਹੜਾ ਇੱਥੋਂ ਦਾ ਲੋਕਲ SHO ਆ, ਪੁਲਿਸ ਆ ਤੇ ਜਿਹੜੇ ਇੱਥੋਂ ਦੇ ਸਥਾਨਕ ਪ੍ਰਸ਼ਾਸਨ ਆ, ਉਹਨਾਂ ਨੇ ਵੀ ਉਸ ਪਰਿਵਾਰ ਤੇ ਜਿਹੜਾ ਹੈਗਾ ਮੈਡਮ ਕਿਰਨਪਾਲ ਤੇ ਦਬਾਅ ਪਾਇਆ ਵੀ ਜੇ ਤੁਸੀਂ ਇੱਥੇ ਇਹਨਾਂ ਦੇ ਨਾਲ ਸਮਝੌਤਾ ਨਾ ਕੀਤਾ, ਰਾਜੀਨਾਮਾ ਨਾ ਕੀਤਾ, ਇੱਕ ਪਾਸੜ ਰਾਜੀਨਾਮਾ ਸੀਗਾ ਇਹ, ਜੇ ਨਾ ਕੀਤਾ ਤੇ ਜਿਹੜਾ ਤੁਹਾਡੇ ਤੇ FIR ਦਰਜ ਕੀਤੀ ਜਾਊਗੀ।
ਡੀਸੀ ਸਾਹਿਬ ਨੂੰ ਮਿਲੇ ਆ ਇਸ ਦੇ ਸੰਬੰਧ ਵਿੱਚ ਅੱਜ ਮੀਟਿੰਗ ਵਿੱਚ ਕੀ ਗੱਲਬਾਤ ਹੋਈ?
ਹਾਂਜੀ, ਦੇਖੋ, DC ਸਾਹਿਬ ਨੂੰ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਵੀ ਇਹ ਜਿਹੜੀ ਇਹ ਪਿਰਤ ਪੈ ਚੱਲੀ ਹੈ ਵੀ ਸਕੂਲ ਮੁਖੀ ਇਹਦਾ ਉਹਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਧੱਕੇ ਨਾਲ, ਵੀ ਜੇ ਕੋਈ ਕਿਸੇ ਦੀ ਕੁਦਰਤੀ ਮੌਤ ਹੋ ਜੇ ਕਿਸੇ ਸਕੂਲ ਦੇ ਵਿੱਚ ਤਾਂ ਉਹਦਾ ਸਕੂਲ ਮੁਖੀ ਜ਼ਿੰਮੇਵਾਰ ਆਉਣ ਵਾਲੇ ਸਮੇਂ ਦੇ ਵਿੱਚ ਠਹਿਰਾਉਣਗੇ। ਇਸ ਕਰਕੇ ਅਸੀਂ ਉਹਨੂੰ ਠੱਲ ਪਾਉਣ ਵਾਸਤੇ ਇੱਕ ਧਰਨਾ ਮੁਜ਼ਾਹਰਾ ਕੀਤਾ ਸੀ ਤੇ ਅਸੀਂ ਇਹ ਇੱਥੇ ਮੰਗ ਕੀਤੀ ਸੀ ਵੀ ਜਿਹੜੀ ਉਹਦੀ 4 ਲੱਖ ਦੀ ਭਰਪਾਈ ਜਿਹੜੀ ਹੈਗੀ ਆ ਕਿਰਨਪਾਲ ਸਕੂਲ ਮੁਖੀ ਦੀ, ਉਹਦੀ ਕੀਤੀ ਜਾਵੇ। ਔਰ ਅਸੀਂ ਇਹਦੇ ਸੰਬੰਧ ਵਿੱਚ DC ਸਾਹਿਬ ਕੋਲ ਗਏ ਸੀਗੇ। DC ਸਾਹਿਬ ਨੇ ਦੇਖੋ ਪਹਿਲਾਂ ਤਾਂ ਸਾਡੇ ਨਾਲ ਉਹੋ ਜਿਹੀ ਗੱਲ ਕੀਤੀ ਨਹੀਂ ਗੀ। ਉਹਨਾਂ ਨੇ ਕਿਹਾ ਵੀ ਸਾਡੇ ਕੋਲ ਤਾਂ ਕੋਈ ਪੈਸਾ ਹੈ ਨਹੀਂਗਾ ਜ਼ਿਲ੍ਹੇ ਪ੍ਰਸ਼ਾਸਨ ਕੋਲੇ, ਲੇਕਿਨ ਜਥੇਬੰਦੀ ਵੱਲੋਂ ਵਾਰ-ਵਾਰ ਉਹਨਾਂ ਨੂੰ ਜਿਹੜਾ ਅਪੀਲ ਕੀਤੀ ਗਈ ਵੀ ਕੁਛ ਨਾ ਕੁਛ ਜ਼ਰੂਰ ਕੀਤਾ ਜਾਵੇ, ਜਿਹੜੀ ਇਹ ਦੋਸ਼ੀ ਨਹੀਂ ਕਿ ਕਿਰਨਪਾਲ ਜੀ। ਤੇ ਉਹਨਾਂ ਨੇ ਫਿਰ ਸਾਨੂੰ ਇੱਕ ਵਿਸ਼ਵਾਸ ਦਿਵਾਇਆ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਂ ਕੇਸ ਬਣਾ ਕੇ ਲੈਟਰ ਭੇਜ ਦੂੰਗਾ ਪੰਜਾਬ ਸਰਕਾਰ ਨੂੰ ਤੇ ਤੁਹਾਨੂੰ ਲੈਟਰ ਦੇ ਦਿੱਤੀ ਜਾਊਗੀ ਔਰ 1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਜੇ ਕੋਈ ਇੱਥੋਂ ਫੰਡ ਰਿਲੀਜ਼ ਹੁੰਦਾ ਤਾਂ ਉਹ ਜਿਹੜਾ ਹੈਗਾ ਮੈਡਮ ਜਿਨ੍ਹਾਂ ਦਾ ਇਹ 4 ਲੱਖ ਇਹਨਾਂ ਨੇ ਦਿੱਤਾ ਹੈਗਾ ਉਹਦੀ ਭਰਪਾਈ ਕਰ ਦਿੱਤੀ ਜਾਊਗੀ।
5000 ਰੁਪਈਆ
ਹਾਂਜੀ, ਇਹ ਜਿਹੜਾ ਅਧਿਆਪਕਾਂ ਨੇ ਕੋਈ ਧਰਨਾ ਅਨਸਰ ਦੀ ਲੋੜ ਬਣ ਗਈ ਅਧਿਆਪਕ ਜਥੇਬੰਦੀਆਂ ਦਾ Kot Ise Khan ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਧਰਨਾ ਦੇਣਾ।
ਦੇ ਉੱਤੇ ਕੰਮ ਕਰ ਰਿਹਾ ਸੀਗਾ।
ਇਹ ਤੁਹਾਡੀ ਜਾਣਕਾਰੀ ਦੱਸ ਦਈਏ ਵੀ ਇੱਥੋਂ ਦੇ ਸਕੂਲ ਦੇ ਸੇਵਾਦਾਰ ਸੀ, ਉਹ ਜਦੋਂ ਛੁੱਟੀਆਂ ਤੋਂ ਬਾਅਦ 1 ਜੁਲਾਈ ਨੂੰ ਸਕੂਲ ਖੋਲ੍ਹਣੇ ਸੀ, ਉਹ ਸਕੂਲ ਦੀ ਸਫਾਈ ਤਹਿਤ ਟੈਂਕੀ ਦੀ ਸਫਾਈ ਕਰਦੇ ਉਹਨਾਂ ਨੂੰ ਅਚਾਨਕ ਦੌਰਾ ਪੈ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਪਰ ਉਹਨਾਂ ਦੀ ਮੌਤ ਤੋਂ ਬਾਅਦ, ਉਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਇੱਥੋਂ ਦਾ Kot Ise Khan ਬਲਾਕ ਦਾ ਤੇ ਧਰਮਕੋਟ ਦਾ ਸਿਵਲ ਪ੍ਰਸ਼ਾਸਨ ਆ, ਐਸਡੀਐਮ ਦਫ਼ਤਰ ਦਾ, ਉਹਨੇ ਜਬਰੀ ਦਬਾਅ ਬਣਾ ਕੇ ਜਿਹੜੀ ਸਕੂਲ ਦੀ ਇੰਚਾਰਜ ਪ੍ਰਿੰਸੀਪਲ ਆ ਕਿਰਨਪਾਲ ਕੌਰ, ਵੀ ਤੇਰੇ ਤੇ ਉਹਦੀ ਤੂੰ ਅਸੀਂ ਉਹਦੀ ਮੌਤ ਲਈ ਜ਼ਿੰਮੇਵਾਰ ਆ, ਤੁਹਾਡੇ ਤੇ FIR ਕੱਟੀ ਜਾਊਗੀ, ਤੇ ਸਟਾਫ ਤੇ ਵੀ ਦਬਾਅ ਬਣਾਇਆ। ਮੈਡਮ ਕਿਰਨਪਾਲ ਕੌਰ ਤੋਂ ਜਬਰੀ 4 ਲੱਖ ਰੁਪਈਆ ਲੈ ਕੇ ਇਹ ਸਮਝੌਤਾ ਕਰਾਤਾ ਤੇ ਨਾਲ ਹੀ ਇਹ ਲਿਖਾਤਾ ਵੀ ਜਿਹੜੀ ਕਿਰਨਪਾਲ ਕੌਰ ਮੈਡਮ ਆ, ਉਹ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਸਕੂਲ ਦੇ ਵਿੱਚ ਨੌਕਰੀ ਦੇਊਗੀ। ਸਾਨੂੰ ਦੱਸੇ ਸਿੱਖਿਆ ਵਿਭਾਗ, ਇੱਥੋਂ ਦਾ ਪ੍ਰਸ਼ਾਸਨ ਵੀ ਇਹੋ ਜਿਹੀ ਕਿਹੜੀ ਗਾਈਡਲਾਈਨ ਆ ਜਿਹਦੇ ਵਿੱਚ ਪ੍ਰਿੰਸੀਪਲ ਨੂੰ ਮੁਲਾਜ਼ਮ ਰੱਖਣ ਦਾ ਅਧਿਕਾਰ ਆ? ਮੁਲਾਜ਼ਮ ਰੱਖਣ ਦਾ ਅਧਿਕਾਰ ਤਾਂ ਪ੍ਰਿੰਸੀਪਲ ਕੋਲ ਹੈ ਹੀ ਨਹੀਂ, ਉਹ ਫਿਰ ਮੁਲਾਜ਼ਮ ਕਿਵੇਂ ਰੱਖ ਲੂ? ਇਹਦੇ ਨਾਲ ਨਾਲ ਉਹਦਾ ਜਿਹੜਾ ਭੋਗ ਤੇ ਖਰਚਾ ਉਹ ਵੀ ਸਕੂਲ ਦਾ ਸਟਾਫ ਦੇਵੇ। ਚਾਹੀਦਾ ਤਾਂ ਇਹ ਸੀ ਵੀ ਜੇ ਸਰਕਾਰੀ ਡਿਊਟੀ ਦੌਰਾਨ ਕਿਸੇ ਮੁਲਾਜ਼ਮ ਦੀ ਮੌਤ ਹੋਈ ਆ, ਸਰਕਾਰੀ ਡਿਊਟੀ ਦੌਰਾਨ ਕੋਈ ਨੁਕਸਾਨ ਹੋ ਗਿਆ, ਉਹ ਡਿਊਟੀ ਤੇ ਆ, ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਸ ਮੁਲਾਜ਼ਮ ਨੂੰ ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਤੇ ਇੱਥੋਂ ਦਾ ਪ੍ਰਸ਼ਾਸਨ ਦੇਵੇ। ਜਿਹੜੀ ਇਹ ਗਲਤ ਢੰਗ ਨਾਲ ਸਮਝੌਤਾ ਕਰਾਇਆ ਪ੍ਰਸ਼ਾਸਨ ਨੇ, ਆਪ ਦਾ ਜਿਹੜਾ ਮੁਆਵਜ਼ਾ ਦੇਣ ਦੀ ਥਾਂ ਦੇ ਉੱਤੇ ਸਾਰਾ ਜਿਹੜਾ ਜਬਰੀ ਭਾਰ ਉਹ ਇੰਚਾਰਜ ਪ੍ਰਿੰਸੀਪਲ ਕਿਰਨਪਾਲ ਕੌਰ ਤੇ ਪਾਇਆ। ਉਹਦੇ ਐਵਜ ਦੇ ਵਿੱਚ ਵਿਰੋਧ ਦੇ ਵਿੱਚ ਅਸੀਂ ਅੱਜ ਸਕੂਲ ਦੇ ਵਿੱਚ ਸਕੂਲ ਦੇ ਗੇਟ ਤੇ ਮੋਗੇ ਜ਼ਿਲ੍ਹੇ ਦੀਆਂ ਸਮੁੱਚੀਆਂ ਅਧਿਆਪਕ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਤੇ ਹੁਣ ਡੀਸੀ ਸਾਹਿਬ ਨੇ ਜਿਹੜੀਆਂ ਜਥੇਬੰਦੀਆਂ ਨੂੰ ਮੀਟਿੰਗ ਕਰਨ ਵਾਸਤੇ ਬੁਲਾਇਆ, ਜਿਹੜੀ 5 ਮੈਂਬਰੀ ਕਮੇਟੀ ਉੱਥੇ ਗਈ ਵੀ ਆ, ਆਉਣ ਤੋਂ ਬਾਅਦ ਕਮੇਟੀ ਇੱਥੇ ਰਿਪੋਰਟਿੰਗ ਕਰੂ।
ਮੇਰਾ ਨਾਮ ਹੈ ਜੀ ਕਿਰਨਪਾਲ ਕੌਰ। ਮੈਂ ਇਸ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ Kot Ise Khan ਵਿਖੇ ਬਤੌਰ ਇੰਚਾਰਜ ਪ੍ਰਿੰਸੀਪਲ ਕੰਮ ਕਰ ਰਹੀ ਹਾਂ। ਵੈਸੇ ਮੇਰੀ ਡੈਜ਼ਿਗਨੇਸ਼ਨ ਹੈ ਲੈਕਚਰਰ ਪੰਜਾਬੀ ਜੀ। ਇਹੀ ਹੈ ਸਰ, ਵਿਭਾਗ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਹੋਈਆਂ ਸੀ, ਲੈਟਰ ਜਾਰੀ ਹੋਇਆ ਸੀ ਵੀ ਸਕੂਲ ਖੁੱਲ੍ਹਣ ਤੋਂ ਪਹਿਲਾਂ ਜਿਹੜੀ ਆ ਸਾਰੀ ਸਾਫ਼ ਸਫਾਈ ਕੋਰੀਡੋਰ ਦੀ ਕੀਤੀ ਜਾਏਗੀ, ਮਿਡ ਡੇ ਮੀਲ ਦੇ ਬਰਤਨ ਜਿਹੜੇ ਆ ਸਾਫ਼ ਕੀਤੇ ਜਾਣਗੇ, ਟੈਂਕੀਆਂ ਵਗੈਰਾ ਦੀ ਸਾਫ਼ ਸਫਾਈ ਕੀਤੀ ਜਾਏਗੀ ਕਿਉਂਕਿ ਸਕੂਲ ਖੁੱਲ੍ਹਣੇ ਆ। ਉਹੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਮੈਂ ਗਰੁੱਪ ਵਿੱਚ ਇਹ ਲੈਟਰ ਵਿੱਚ ਪਾਈ ਤੇ ਉਹ ਮਿਡ ਡੇ ਮੀਲ ਨਾਲ ਸੰਬੰਧਿਤ ਜਿਹੜੇ ਮੈਡਮ ਆ, ਉਹਨਾਂ ਨੇ ਮਿਡ ਡੇ ਮੀਲ ਜਿਹੜੇ ਵਰਕਰ ਹੈ ਉਹਨਾਂ ਨੂੰ ਬੁਲਾਇਆ ਤੇ ਜਿਹੜੇ ਜਤਿੰਦਰ ਕੁਮਾਰ ਬਾਈ ਜੀ, ਅਸੀਂ ਉਹਨਾਂ ਨੂੰ ਬਾਈ ਜੀ ਕਹਿੰਦੇ ਆ, ਉਹ ਇੱਥੇ ਚੌਕੀਦਾਰ ਆ, ਉਹ ਇੱਥੇ ਆ ਕੇ ਲੋਕ ਖੋਲ੍ਹਿਆ। ਉਹਨਾਂ ਨੇ ਲੋਕ ਖੋਲ੍ਹ ਕੇ ਜਦੋਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਸਾਫ਼ ਸਫਾਈ ਕਰਨੀ ਆ, ਬਰਤਨ ਸਾਫ਼ ਕਰਨੇ ਆ, ਟੈਂਕੀ ਦੇਖਣੀ ਆ, ਬੀਬੀਆਂ ਨੇ ਕਿਹਾ ਸਾਡੀ ਹੈਲਪ ਕਰ ਦਿਓ, ਸਾਡੀ ਮਦਦ ਕਰਾ ਦਿਓ, ਪੌੜੀ ਭਾਰੀ ਆ ਕਿਉਂਕਿ ਜਿਹੜੇ ਬਿਲਡਿੰਗ ਹੈ ਜਿਹਦੇ 'ਤੇ ਟੈਂਕੀ ਪਈ ਆ ਉੱਚੀ ਹੈ। ਕਹਿੰਦੇ ਸਾਡੇ ਨਾਲ ਪੌੜੀ ਲਵਾ ਦਿਓ। ਲਵਾਤੀ, ਆਪ ਵੀ ਉੱਪਰ ਚੜ੍ਹ ਗਈਆਂ ਉਹ ਦੋ ਬੀਬੀਆਂ, ਬਾਈ ਵੀ ਨਾਲ, ਕਿਉਂਕਿ ਇਹਨਾਂ ਨੇ ਜਿਵੇਂ ਆਪਾਂ ਸਾਰੇ ਮਿਲ ਜੁਲ ਕੇ ਕੰਮ ਕਰਦੇ ਹਾਂ, ਇਹ ਸਾਰੇ ਵਰਕਰ ਮਿਲ ਜੁਲ ਕੇ ਇੱਕ ਦੂਸਰੇ ਦਾ ਸਾਥ ਦਿੰਦੇ ਆ, ਕੰਮ ਕਰਦੇ ਆ।
ਸਫਾਈ ਕਰਨ ਲੱਗਿਆ, ਟੈਂਕੀ ਵਿੱਚ ਪਾਣੀ ਬਹੁਤ ਥੋੜਾ ਸੀ, ਥੱਲੇ ਗਾਰ ਜੰਮੀ ਸੀ। ਬਾਈ ਨੇ ਕਿਹਾ ਵੀ ਬਸ ਥੋੜੀ ਜਿਹੀ ਗੰਦੀ ਆ ਥੱਲੇ, ਤੇ ਉਹ ਇੱਕ ਬੀਬੀ ਵੜਨ ਲੱਗੇ, ਉਹ ਭਾਰੀ ਸੀ। ਉਹ ਕਹਿੰਦੇ ਵੀ ਉਹਨਾਂ ਨੂੰ ਕਹਿੰਦੇ ਸੋਨੀ ਤੂੰ ਰਹਿਣ ਦੇ, ਵੀ ਉਹਨਾਂ ਦੇ ਦੱਸਣ ਅਨੁਸਾਰ ਆ ਸਰ, ਮੈਂ ਤਾਂ ਕੋਲ ਨਹੀਂ ਸੀ, ਉਹਨਾਂ ਨਾਲ ਜੋ ਗੱਲ ਹੋਈ ਹੈ। ਕਹਿੰਦੇ ਵੀ ਜਿਹੜੇ ਇਹ ਤਾਂ ਛੋਟੀ ਜਿਹੀ ਟੈਂਕੀ ਆ, ਮੈਂ ਵਿੱਚ ਵੜ ਜਾਣਾ। ਕਹਿੰਦੇ ਉਹੀ ਵੀ ਕੱਦ ਲੰਬੇ ਦਾ ਫਾਇਦਾ ਵੀ ਹੁੰਦਾ, ਕਿਤੇ ਨੁਕਸਾਨ ਵੀ ਹੁੰਦਾ। ਹਾਸੇ 'ਚ ਕਹਿੰਦੇ ਐਂ ਕਰਕੇ ਅੰਦਰ ਚਲੇ ਗਏ, ਸਾਫ਼ ਕਰਨ ਲੱਗੇ, ਚੰਗੀ ਤਰ੍ਹਾਂ ਟੈਂਕੀ ਸਾਫ਼ ਹੋ ਗਈ ਹੈ। ਉਹ ਕਹਿੰਦੇ ਗੱਲਾਂ ਵੀ ਕਰੀ ਜਾਂਦੇ ਆ, ਗੱਲਾਂ ਕਰਦੇ ਕਰਦੇ ਅਚਾਨਕ ਹੀ ਚੁੱਪ ਕਰਕੇ ਥੱਲੇ ਬੈਠ ਗਏ। ਉਹਨਾਂ ਨੂੰ ਲੱਗਿਆ ਵੀ ਕਿਤੇ ਵੀ ਉਹ ਥੱਕ ਗਏ ਆ ਜਾਂ ਕੋਈ ਸਾਹ ਚੜ ਗਿਆ। ਉਹ ਕਹਿੰਦੇ ਬਾਈ ਬਾਈ ਉੱਠੋ, ਪਰ ਉਹ ਨਹੀਂ ਉੱਠੇ। ਅਚਾਨਕ ਉਹਨਾਂ ਦੀ ਜਿਹੜੀ ਆ ਉੱਥੇ ਮੌਤ ਹੋ ਗਈ। ਉਹਨਾਂ ਨੂੰ ਪਤਾ ਤਾਂ ਉਦੋਂ ਲੱਗਦਾ ਵੀ ਜਦੋਂ ਨਹੀਂ ਬੋਲੇ। ਫਿਰ ਉਹਨਾਂ ਨੇ ਆਸੇ-ਪਾਸੇ ਬੰਦੇ ਬੁਲਾਏ ਕੀਤਾ, ਤੇ ਮੈਨੂੰ 12:30 ਦੇ ਕਰੀਬ ਇੱਥੋਂ ਹੀ ਆਪਣੇ ਇੱਕ ਟੀਚਰ ਆ, ਉਹਨਾਂ ਦਾ ਫੋਨ ਗਿਆ। ਕਹਿੰਦੇ ਮੈਡਮ ਤੁਹਾਨੂੰ ਕੋਈ ਕਾਲ ਆਈ? ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਸਕੂਲ ਵਿੱਚ ਨਾ ਕੋਈ ਘਟਨਾ ਵਾਪਰੀ ਹੈ, ਆਪਣੇ ਜਤਿੰਦਰ ਕੁਮਾਰ ਹੈ, ਉਹਨਾਂ ਨੂੰ ਕੋਈ ਹਾਦਸਾ ਹੋਇਆ। ਮੈਂ ਸੋਚਿਆ ਵੀ ਸ਼ਾਇਦ ਕਿਉਂਕਿ ਚਾਰੇ ਪਾਸੇ ਤੁਰੇ ਫਿਰਦੇ ਆ, ਕਿੰਨੇ ਦਰਖਤ ਵਗੈਰਾ, ਸ਼ਾਇਦ ਕੁਝ ਲੜ ਨਾ ਗਿਆ ਹੋਵੇ ਜਾਂ ਕੋਈ ਸੱਟ ਸੁੱਟ ਨਾ ਲੱਗੀ ਹੋਵੇ। ਮੇਰੇ ਦਿਮਾਗ 'ਚ ਨਹੀਂ ਸੀ ਵੀ ਇੱਦਾਂ ਦਾ ਕੁਝ। ਤੇ ਇੱਥੋਂ ਹੀ ਮੈਂ ਲੋਕਲ ਟੀਚਰ ਨੂੰ, ਮੈਂ ਮੋਗੇ ਸੀ, ਮੈਂ ਉਹਨਾਂ ਨੂੰ ਭੇਜਿਆ। ਮੈਂ ਕਿਹਾ ਵੀ ਦੇਖ ਸਰ ਨੂੰ, ਇੱਥੇ ਲੈਕਚਰਰ ਫਿਜ਼ਿਕਸ ਸਰ ਹੈ ਸੁਖਦੇਵ ਸਰ, ਉਹਨਾਂ ਨੂੰ ਭੇਜਿਆ ਤੇ ਮੈਂ ਕਿਹਾ ਵੀ ਸਰ ਜਾ ਕੇ ਦੇਖਿਓ ਮਾੜਾ ਜਿਹਾ ਕੋਈ ਹਾਦਸਾ ਹੋਇਆ ਵੀ ਮੈਂ ਇੱਥੇ ਆਪਾਂ ਜਿਹੜੇ ਲੋਕਲ ਟੀਚਰ ਆ ਉਹਨਾਂ ਨੂੰ ਵੀ ਬੁਲਾ ਲਓ। ਇਹ ਆਏ ਆ ਤੇ ਇਹਨਾਂ ਨੂੰ ਆ ਕੇ ਜਦੋਂ ਪਤਾ ਲੱਗਦਾ ਵੀ ਉਹਨਾਂ ਦੀ ਤਾਂ ਮੌਤ ਹੋ ਗਈ। ਫਿਰ ਇਹਨਾਂ ਦਾ ਮੈਨੂੰ ਫੋਨ ਜਾਂਦਾ, ਕਹਿੰਦੇ ਮੈਡਮ ਇੱਦਾਂ ਕਰਕੇ ਜਤਿੰਦਰ ਕੁਮਾਰ ਤਾਂ ਵੀ ਨਹੀਂ ਰਹੇ। ਫਿਰ ਮੇਰੇ ਹਸਬੈਂਡ ਵੀ ਨੇੜੇ ਹੀ ਸੀਗੇ, ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਜਾ ਕੇ ਦੇਖੋ, ਜਾਂ ਤਾਂ ਮੈਨੂੰ ਇੱਥੋਂ ਲੈ ਜਾਓ ਜਾਂ ਤੁਸੀਂ ਪਹਿਲਾਂ ਪਹੁੰਚ ਜਾਓ, ਵੀ ਜੋ ਵੀ ਕੋਈ ਕਾਰਵਾਈ ਹੁੰਦੀ। ਫਿਰ ਉਹਨਾਂ ਨੇ ਸਾਰਿਆਂ ਨੇ ਮਿਲ ਲੱਗ ਲਗਾ ਕੇ ਇਕੱਠੇ ਹੋ ਕੇ ਉਹਨਾਂ ਨੂੰ ਪੋਸਟਮਾਰਟਮ ਵੀ ਕਰਵਾਇਆ ਤੇ ਸਾਰੀ ਮਦਦ ਵੀ ਕੀਤੀ। ਸਾਡੇ ਵੀ ਦਿਮਾਗ 'ਚ ਕੁਝ ਵੀ ਇੱਦਾਂ ਦਾ ਨਹੀਂ ਸੀ। ਅਸੀਂ ਸੋਚ ਰਹੇ ਸੀ, ਮੈਂ ਜਿੰਨੇ ਵੀ ਸਟਾਫ ਮੈਂਬਰਾਂ ਨਾਲ ਗੱਲ ਹੋਈ ਵੀ ਬਹੁਤ ਮਾੜਾ ਹੋਇਆ, ਆਪਣੇ ਪਰਿਵਾਰ ਦੇ ਇੱਕ ਜੀਅ ਸੀ। ਆਪਾਂ ਹੁਣ ਆਪਣੇ ਇਹ ਫਰਜ਼ ਬਣਦਾ ਵੀ ਹੁਣ ਆਪਾਂ ਇਕੱਠੇ ਹੋਈਏ, ਇਕੱਠੇ ਕਰਕੇ ਉਹਨਾਂ ਨੂੰ ਮਦਦ ਕਰੀਏ। ਹੁਣ ਜਦੋਂ ਵੀ ਆਪਾਂ ਨੂੰ ਵਿਭਾਗ ਵੱਲੋਂ ਕੁਝ ਕਿਹਾ ਜਾਏਗਾ, ਆਪਾਂ ਪਰਿਵਾਰ ਨੂੰ ਪਹਿਲ ਦੇਵਾਂਗੇ, ਇਹੀ ਮਦਦ ਕਰ ਸਕਦੇ ਹਾਂ ਜਿਹੜੇ ਆ ਇਨਸਾਨੀਅਤ ਦੇ ਤੌਰ ਤੇ। ਅਸੀਂ ਤਾਂ ਵੇਟ ਕਰੀ ਜਾਂਦੇ ਹਾਂ, ਉਡੀਕੀ ਜਾਂਦੇ ਹਾਂ ਵੀ ਜਦੋਂ ਕੋਈ ਪੋਸਟਮਾਰਟਮ ਹੋਇਆ, ਉਹ ਤੋਂ ਬਾਅਦ ਸੰਸਕਾਰ ਦੀ ਜੋ ਵੀ ਕੋਈ ਕਾਰਵਾਈ ਹੋਏਗੀ, ਮੈਂ ਸਟਾਫ ਨੂੰ ਕਹੀ ਜਾਂਦੀ ਹਾਂ, ਮੈਂ ਗਰੁੱਪ ਵਿੱਚ ਮੈਸੇਜ ਪਾਵਾਂਗੀ, ਫਿਰ ਆਪਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ। ਤੇ ਪਰ ਸਰ ਪੋਸਟਮਾਰਟਮ ਤੱਕ ਸਭ ਕੁਝ ਸਹੀ ਆ, ਉਸ ਤੋਂ ਬਾਅਦ ਜਦੋਂ ਲਾਸ਼ kot ise khan ਵਿੱਚ ਦਾਖਲ ਹੁੰਦੀ ਹੈ, ਉਸ ਤੋਂ ਬਾਅਦ ਮੈਨੂੰ ਨਹੀਂ, ਸਾਨੂੰ ਨਹੀਂ ਪਤਾ ਲੱਗਿਆ ਸਰ ਵੀ ਕਿਸ ਨੇ ਕੀ ਕਿਹਾ। ਇੱਥੇ ਆ ਕੇ ਉਹਨਾਂ ਦੇ ਵਿਚਾਰ ਸਾਰੇ ਬਦਲ ਜਾਂਦੇ ਆ। ਜਿਹੜੇ ਕੀ ਹੈ, ਜਦੋਂ ਲਾਸ਼ ਲੈ ਕੇ ਗਏ ਆ ਉਦੋਂ ਪਰਿਵਾਰ ਮੈਂਬਰ ਦੋ ਹੀ ਜਣੇ ਸੀ, ਜਤਿੰਦਰ ਕੁਮਾਰ ਦੇ ਮਿਸਿਸ ਸੀਗੇ ਜਾਂ ਬੇਟਾ ਸੀ। ਉਹਨਾਂ ਦੀ ਉਹ ਹਾਲਤ ਨਹੀਂ ਸੀ ਵੀ ਉਹਨਾਂ ਨੂੰ ਨਾਲ ਲਿਜਾਇਆ ਜਾਵੇ। ਰਿਸ਼ਤੇਦਾਰ ਕੋਈ ਨਹੀਂ ਆਇਆ ਸੀ ਹਲੇ। ਫਿਰ ਅਸੀਂ ਚਲੋ ਇਨਸਾਨੀਅਤ ਦੇ ਤੌਰ ਤੇ ਲੈ ਕੇ ਵੀ ਗਏ, ਪਰਿਵਾਰ ਦਾ ਮੈਂਬਰ ਸਮਝ ਕੇ ਗਏ। ਫਿਰ ਸਾਡੇ ਤੋਂ ਇੱਥੇ ਕੀ ਗਲਤੀ ਹੋ ਗਈ ਵੀ ਅਸੀਂ ਜਿਹੜਾ ਕਰਾਇਆ। ਫਿਰ ਮੇਰੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਜਿਹੜਾ ਪੋਸਟਮਾਰਟਮ ਜਿਹੜਾ ਉਹ ਧੱਕੇ ਨਾਲ ਕਰਵਾ ਲਿਆ।
ਫੇਰ ਜਿਹੜੀ ਆ ਸਕੂਲ ਦੇ ਵਿੱਚ ਜਿਹੜੀ ਆ ਉਹਦੀ ਮੌਤ ਹੋਈ ਆ, ਉਹਦੇ ਜ਼ਿੰਮੇਵਾਰ ਤੁਸੀਂ ਹੋ। ਤੇ ਉਹ ਇੱਦਾਂ ਦਾ ਜਦੋਂ ਰੌਲਾ ਹੁੰਦਾ, ਪੁਲਿਸ ਵੀ ਆ ਜਾਂਦੀ ਆ। ਫਿਰ ਪੁਲਿਸ ਕੋਲੇ ਪਤਾ ਨਹੀਂ ਹੁਣ ਉਹਨਾਂ ਨੇ ਕੀ ਬਿਆਨ ਦਿੱਤੇ, ਪੁਲਿਸ ਨੇ ਕੀ ਕਿਹਾ, ਪਰ ਸਾਡੇ ਕੋਲੇ ਵਾਰ-ਵਾਰ ਵਾਰ-ਵਾਰ ਫੋਨ ਜਾਂਦੇ ਸੀ ਵੀ ਤੁਹਾਡੇ ਕਰਕੇ ਮੌਤ ਹੋਈ ਆ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਦੋਸ਼ੀ ਹੋ, ਤੁਹਾਡੇ ਤੇ ਪਰਚਾ ਬਣਦਾ ਹੈ। ਇੰਨਾ ਕਿ ਸਾਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਗਿਆ। ਸਾਡੇ ਤੋਂ ਪਰੇਸ਼ਾਨੀ ਦੇ ਵਿੱਚ 4 ਲੱਖ ਰੁਪਇਆ ਜਬਰੀ ਵਸੂਲ ਕੀਤਾ ਗਿਆ।
ਚੈੱਕ ਰਾਹੀਂ ਦਿੱਤਾ ਪੈਸਾ ਤੁਸੀਂ ਜਾਂ?
ਸਰ, ਸਾਡੇ ਤੋਂ ਜਿੰਨੇ ਕੁ ਅਸੀਂ ਕੈਸ਼ ਇੱਧਰੋਂ ਉੱਧਰੋਂ ਇਕੱਠਾ ਕਰ ਸਕੇ, ਓਨਾ ਕੈਸ਼ ਇਕੱਠਾ ਕੀਤਾ। ਫਿਰ ਕਿਸੇ ਮਿੰਨਤਾਂ ਤਰਲੇ ਕਰਕੇ, ਕਿਵੇਂ ਨਾ ਕਿਵੇਂ ਕਰਕੇ, ਸਰ ਉਹ ਤਾਂ ਸਾਨੂੰ ਪਤਾ ਹੈ, ਅਸੀਂ ਜਾਣਦੇ ਹਾਂ ਵੀ ਕਿਵੇਂ ਇਕੱਠੇ ਕਰਕੇ ਅਸੀਂ ਉਹ ਇਕੱਠੇ ਕੀਤੇ ਤੇ ਸਾਰੇ ਪ੍ਰੈਸ਼ਰ ਦੇ ਅਧੀਨ ਸਾਨੂੰ ਉਹ ਦੇਣੇ ਪਏ।
ਤੁਸੀਂ ਜਥੇਬੰਦੀ ਨੂੰ ਜਿਸ ਤਰ੍ਹਾਂ ਅੱਜ ਇਕੱਠ ਕੀਤਾ, ਉਸ ਦਿਨ ਨਹੀਂ ਜਥੇਬੰਦੀ ਨੂੰ ਸੂਚਿਤ ਕੀਤਾ ਵੀ ਆਹ
ਸਰ, ਉਸ ਦਿਨ ਸਾਡੇ ਕੋਲੇ ਇੰਨਾ ਕਿ ਇੰਨਾ ਪ੍ਰੈਸ਼ਰ, ਸਾਡਾ ਦਿਮਾਗ ਜਿਹੜਾ ਬਿਲਕੁਲ ਹੀ ਬੰਦ ਹੋ ਚੁੱਕਿਆ ਸੀ। ਸਾਡੇ ਦਿਮਾਗ 'ਚ ਕੁਝ ਨਹੀਂ ਆਇਆ ਵੀ ਐਵੇਂ ਵੀ ਹੁੰਦਾ ਹੈ ਜਿਹੜਾ ਇਕੱਠ ਕੀਤਾ। ਜਦੋਂ ਹੀ ਸਾਨੂੰ ਥੋੜ੍ਹਾ ਜਿਹਾ ਹੋਇਆ ਵੀ ਨਹੀਂ, ਇਕੱਲਿਆਂ ਨੂੰ ਨਹੀਂ ਇੱਦਾਂ ਕਰਨਾ ਚਾਹੀਦਾ, ਇਕੱਠ ਹੋਏ। ਜਦੋਂ ਇਕੱਠੇ ਹੋਏ, ਜਥੇਬੰਦੀ ਕਹਿੰਦੇ ਤੁਹਾਡੇ ਖਿਲਾਫ ਤਾਂ ਕੁਛ ਕਾਰਵਾਈ ਹੋ ਹੀ ਨਹੀਂ ਸਕਦੀ ਸੀ। ਕਿ ਉਹੀ ਹੈ ਵੀ ਜਿਹੜੇ ਆਪਾਂ ਰਾਹ ਪਏ ਨਾ ਹੋਈਏ, ਜਦੋਂ ਉਹਦੀ ਜਾਣਕਾਰੀ ਨਾ ਹੋਵੇ, ਕੋਈ ਕੁਝ ਵੀ ਕਹਿ ਦਿੰਦਾ, ਬੜੀ ਛੇਤੀ ਡਰ ਜਾਂਦੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅਧਿਆਪਕ ਏਕਤਾ ਜਿੰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ!